ਦੇਖਾ ਇੱਕ ਮਿੰਟ ਦੇਖੋ ਪਰ ਇਹ ਮਾਰਕਾ ਨਹੀਂ ਸਾਡਾ ਵੇਖੋ ਨਹੀਂ ਦੇਖੋ ਠੀਕ ਹੈ ਖੁਸ਼ ਹੋ ਨਾ ਹੁਣ ਪਰ ਇਹ ਖੋਦੀ ਬਹੁਤ ਜਿਆਦਾ ਖੋਦੀ ਹੁਣ ਪਾਪ ਇਹ ਭਾਈ ਸਾਹਿਬ ਸਾਰੇ ਇਹ ਮੈਨੂੰ ਪਤਾ ਹੈ ਇਹ ਸਾਰੇ ਆਪਣੇ ਜਿੰਨਾ ਵੀ ਇੱਥੇ ਪਹਿਲੀਆਂ ਆ ਹਾਂਜੀ ਬਾਬਾ ਜੀ ਥੋੜੀਆਂ ਬਹੁਤੀਆਂ ਸਭ ਦੀਆਂ ਪਹਿਲੀਆਂ ਨੇ ਜਿਆਦਾ ਗਰੀਬਾਂ ਦਾ ਬਹੁਤ ਨਹੀਂ ਨਹੀਂ ਪਰਮਾਤਮਾ ਵਾਹਿਗੁਰੂ ਦਾ ਕਰੋ ਤਨਵਾਦ ਕੀ ਆਪਣਾ ਸ਼ਬਦ ਹੋਇਆ ਨਹੀਂ ਪਰ ਕਰਾਉਣ ਵਾਲਾ ਕਰਾਉਣ ਵਾਲਾ ਉਹ ਹੈ ਕਰਾਉਣ ਵਾਲਾ ਉਹ ਹੈ ਵਾਹਿਗੁਰੂ ਥੈਂਕ ਯੂ ਵਾਹਿਗੁਰੂ ਇਹਦੀ ਲੋੜ ਨਹੀਂ ਸੀ ਕੋਈ ਇਹ ਲੋ ਨਿਆ

ਸੋ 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 ਇਹ ਲੋੜ ਨਹੀਂ ਸੀ ਕੋਈ ਪਾਓ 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 ਭਾਈ ਪਾਓ ਫਿਰ ਦੋਹੇ ਫੋਟੋ ਭਾਈ ਨਾਲ ਦੋ ਦੋ ਫੋਟੋ ਬੱਟੋ ਫੋਟੋ ਦੋ ਇਹੋ ਸਾਹਮਣੇ ਆ ਵੀਰੇ ਗੋਨ ਲੈ ਸਾਈਡ ਤੋਂ ਜਨਾ ਤੁਹਾਡਾ ਪਿੱਛੇ ਵਾਈਟ ਕਰ ਲੋ ਵਾਈਟ ਕਰ ਲੋ ਯਾਰ ਵਾਈਟ ਕਰ ਲੋ બોલે સોનિયા સાત ત્રી આકલ બોલે સોનિયા સાત ત્રી આકલ બોલે બાઈ જુની સોનિયા ઓતનેકી સાત ત્રી આકલ બોલે સોનિયા સાત ત્રી આકલ ਆਹੋ ਸਿਯਾਹ ਸਿਯਾਹ ਬੜੀ ਸਸਤਾ ਵੱਲੋਂ ਵੱਡੀਆਂ ਸੇਵਾਵਾਂ ਨਪਾਈਆਂ ਜੀ ਨੀਚੇ ਦੇ ਨਾਲ ਸ਼ੁਰੂਆਤ ਹੋਈ ਅਸੀਂ ਅਗਸਤ ਦੇ ਜਦੋਂ ਇੱਥੇ ਹੜ੍ਹ ਆਏ ਉਦੋਂ ਇੱਕਦਮ ਹੀ ਦੂਜੇ ਦਿਨ ਹੀ ਮੈਂ ਆ ਗਿਆ ਸੀ ਤੇ ਅਸੀਂ ਬੋਟਸ ਭੇਜੀਆਂ ਉਦੋਂ ਕਸ਼ਤੀਆਂ ਦੀ ਬੜੀ ਘਾਟ ਸੀ ਬੋਟਸ ਭੇਜੀਆਂ ਔਰ ਤਰਪਾਲਾਂ ਭੇਜੀਆਂ ਪਸ਼ੂ ਚਾਰਾ ਅਸੀਂ ਮੈਂ ਆਪ ਬਹੁਤ ਕਸ਼ਤੀਆਂ ਦੇ ਵਿੱਚ ਬੋਟਾਂ 'ਚ ਜਾ ਜਾ ਕੇ ਉੱਥੇ ਨੇਪਾਲ ਪਿੰਡ ਉਧਰ ਜਿਹੜਾ ਅਜਨਾਲਾ ਉਹ ਅਸੀਂ ਸੇਵਾ ਕੀਤੀ ਉਸ ਤੋਂ ਬਾਅਦ ਤਕਰੀਬਨ ਮੈਂ ਹਰ ਸਨੀਚਰ ਐਤਵਾਰ ਉਦੋਂ ਤੋਂ ਸਤੰਬਰ ਦਾ ਮਹੀਨਾ ਤੇ ਅਕਤੂਬਰ ਦਾ ਮਹੀਨਾ ਹੁਣ ਅੱਜ 9 ਨਵੰਬਰ ਹੈ ਮੈਂ ਮੇਰੇ ਖਿਆਲ ਸ਼ਾਇਦ ਹੀ ਕੋਈ ਸਨੀਚਰ ਐਤਵਾਰ ਐਸਾ ਹੈ ਜਦੋਂ ਮੈਂ ਨਹੀਂ ਆਇਆ ਇਸ ਇਲਾਕੇ ਹਰ ਹਫ਼ਤੇ ਮੈਂ ਖੁਦ ਆਉਂਦਾ ਗਿਆ ਕਿਉਂਕਿ ਉਦੋਂ ਬੜੇ ਲੋਕ ਵੀ ਆਏ ਸੈਲੈਬ੍ਰਿਟੀ ਵੀ ਆਏ ਅਨਾਉਂਸਮੈਂਟਾਂ ਹੋ ਗਈਆਂ ਜਿਵੇਂ ਇੱਥੇ ਨਹੀਂ ਪਹੁੰਚੇ ਹੁਣੇ ਤੁਸੀਂ ਦੇਖਿਆ ਉਹ ਜਟਾ ਪਿੰਡ ਚ ਪਾਣੀ ਭਰਿਆ ਸੀ 150 ਏਕੜ ਚ ਉਹ ਮੇਨ ਮੇਨ ਜਗਾ ਹੋ ਗਏ ਚਲੋ ਆਏ ਫਿਰ ਅਸੀਂ ਵੇਅਰ ਹਾਊਸ ਖੋਲਿਆ ਜਨਾਲਾ 5 ਏਕੜ ਚ ਉਹ ਜਿਹੜਾ ਵੇਅਰ ਹਾਊਸ ਉਥੋਂ ਕਿੱਟਾ ਜਿਹੜੀਆਂ ਫੌਗਰ ਮਸ਼ੀਨਾਂ ਪਲੰਗ ਸ਼ਾਲਾ ਬਿਸਤਰੇ ਬਰਤਨ ਉਹ ਸਾਰੇ ਉਥੋਂ ਸਮਾਨ ਉਹ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੰਡੇਆ ਉਹ ਅੱਜ ਵੀ ਵੰਡੇਆ ਉਸ ਤੋਂ ਬਾਅਦ ਫਿਰ ਇਹ ਡੀਸਿਲਟਿੰਗ ਦੀ ਬੜੀ ਲੋਡ ਸੀ ਫਿਰ ਅਸੀਂ ਅੱਠ ਪਿੰਡਾਂ ਦੇ ਵਿੱਚ ਰੇਤਾ ਕੱਢਣ ਦਾ ਕੰਮ ਉੱਥੇ ਧਰਮਕੋਟ ਪੱਤਨ ਵੀ ਕੰਮ ਕਲੀਅਰ ਹੋ ਗਿਆ ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ ਉੱਥੇ ਵੀ ਮੇਰੇ ਖਿਆਲ 150 ਏਕੜ ਦੇ ਕਰੀਬ ਦਰਿਆ ਦੇ ਇੱਧਰ ਫਿਰ ਦਰਿਆ ਦੇ ਉੱਧਰ ਉਹ ਬਾਬਾ ਜੀ ਦੇ ਨਾਲ ਅਸੀਂ ਮਿਲ ਕੇ ਸੇਵਾ ਕਰਾਈ ਆ ਆਨੰਦਗੜ੍ਹ ਵਾਲਿਆਂ ਨਾਲ ਤੇ ਅਸੀਂ ਹੁਣ ਉੱਥੇ ਪੰਜ ਗ੍ਰਾਂ ਵੀ ਜਾਣਾ ਜਿੱਥੇ ਵੀ ਰੇਤਾ ਪਾਣੀ ਰਹਿ ਗਿਆ ਤੇ ਹੁਣ ਜੋ ਵੀ ਸਾਡਾ ਟੀਚਾ ਸੀ ਵਾਹਿਗੁਰੂ ਨੇ ਜਿੰਨਾ ਕਿ ਅਸੀਂ ਕਰ ਸਕੇ ਕਿਉਂਕਿ ਸਾਨੂੰ ਫਿਕਰ ਕਣਕ ਦੀ ਬਜਾਈ ਦਾ ਸੀ ਤੇ ਇਹ ਸਕੂਨ ਸਮੇਂ ਜੋ ਜੀ ਆਪਣੇ ਆਪ ਨੂੰ ਕਿੰਨਾ ਸਕੂਨ ਮਿਲਦਾ ਜੀ ਨਹੀਂ ਬਹੁਤ ਤਸੱਲੀ ਹੁੰਦੀ ਹੈ ਕਿ ਬਈ ਸਾਡੀ ਮਿਹਨਤ ਔਰ ਸਾਡਾ ਜੋ ਵੀ ਤਨੋਂ ਮਨੋਂ ਤੁਹਾਨੂੰ ਅਸੀਂ ਸੇਵਾ ਕੀਤੀ ਉਹ ਜਿਹੜੀ ਹੈ ਉਹਦਾ ਸਕਾਰੇ ਕਾਰੇ ਪਈ ਹੈ ਉਹਦਾ ਘੱਟੋ ਘੱਟ ਚਲੋ ਇਹ ਦੇਖ ਕੇ ਖੁਸ਼ੀ ਹੁੰਦੀ ਹੈ ਕਿਉਂਕਿ ਮੈਂ ਪਹਿਲਾਂ ਇੱਥੇ ਤਿੰਨ ਵਾਰ ਆਇਆ ਸਾਡੀ ਇਹ ਪਹਿਲਾਂ ਵੀ ਅਸੀਂ ਦੇਖਿਆ ਵੀਡੀਓ ਵੀ ਮੈਂ ਮੰਗਾਉਂਦਾ ਰਿਹਾ ਤਕਰੀਬਨ ਹਰ ਦੂਜੇ ਦਿਨ ਬਈ ਕੰਮ ਚੱਲ ਰਿਹਾ ਹੁਣ ਪਰ ਅੱਜ ਦੇਖ ਕੇ ਮਨ ਨੂੰ ਬਹੁਤ ਤਸੱਲੀ ਹੋ ਰਹੀ ਹੈ ਕਿ ਭਈ ਠੀਕ ਹੈ ਇਹ ਪਿੰਡਾਂ ਦੇ ਵਿੱਚ ਜਿੱਦਾਂ ਦੇ ਸੇ ਗਏ ਆ ਉਹਦੇ ਵਾਸੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਉਹਨਾਂ ਦੀ ਬਾਹਣਾ ਫੜਦੇ ਤਾਂ ਉਹਨਾਂ ਲਈ ਸਰਵਾਈਵ ਕਰਨਾ ਬਹੁਤ ਮੁਸ਼ਕਲ ਹੋ ਜਾਣਾ ਨਹੀਂ ਇਹ ਗੱਲ ਨਹੀਂ ਦੇਖੋ ਇਹ ਤਾਂ ਪ੍ਰਮਾਤਮਾ ਦਾ ਕੋਈ ਨਾ ਕੋਈ ਸਬਬ ਬਣਦਾ ਹੈ ਤੇ ਇਸ ਸਾਲ ਤੇ ਆਪਾਂ 350 ਸਾਲਾ ਸ਼ਹੀਦੀ ਜਿਹੜਾ ਦਿਵਸ ਹੈ ਉਸ ਉਹਨਾਂ ਨੂੰ ਸਰਵਪ੍ਰਥਾ ਸ਼ਹੀਦ ਗੁਰੂ ਤੇਗ ਬਹਾਦਰ ਜੀ ਨੂੰ ਤੇ ਉਹਨਾਂ ਦਾ ਫਰਮਾਨ ਹੈ ਬਾਹਾਂ ਜਿਹਨਾਂ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋੜੀਏ ਆਪਾਂ ਇਹ ਗਰੀਬ ਕਿਸਾਨਾਂ ਦੀ ਹਰ ਇੱਕ ਵਿਅਕਤੀ ਜੋ ਸਮਰੱਥ ਹੈ ਜਾਂ ਜਿਹਦੇ ਕੋਲ ਕੋਈ ਪੋਸਟ ਹੈ ਜਾਂ ਜਿਹਨੂੰ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਕੇ ਭੇਜਿਆ ਔਰ ਹੋਰ ਵੀ ਜਿਹੜੇ ਸਮਰੱਥ ਨੇ ਬਿਜ਼ਨਸ ਵਾਲੇ ਜਿਹੜੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਗਰੀਬ ਕਿਸਾਨਾਂ ਦੀ ਜਦੋਂ ਤੱਕ ਆਪਣਾ ਕਿਸਾਨ ਪੰਜਾਬ ਦਾ ਕਿਸਾਨ ਜਦੋਂ ਤੱਕ ਖੁਸ਼ਹਾਲ ਨਹੀਂ ਹੋਏਗਾ ਉਹ ਕਰਜ਼ਿਆਂ 'ਚ ਡੁੱਬਿਆ ਰਹੇਗਾ ਉਹ ਇਹ ਚਲੋ ਇਹ ਤੇ ਬਹੁਤ ਤਰਾਦੀ ਹੋ ਗਈ ਇੱਕ ਹੜ ਆ ਗਏ ਤੇ ਮੈਂ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ ਉੱਥੇ ਪ੍ਰੈਸ ਕਾਨਫਰੰਸ 'ਚ ਮੈਕਰੋਪ ਇੰਸ਼ੋਰੈਂਸ ਦੀ ਵੀ ਗੱਲ ਕੀਤੀ ਹੈ ਕਿ ਆਪਾਂ ਨੂੰ ਸੋਚਣਾ ਪਏਗਾ ਫਸਲ ਦੀ ਇੰਸ਼ੋਰੈਂਸ ਕਰਾਈਏ ਕਿਉਂਕਿ ਆਪਾਂ ਸਕੂਟਰ ਦੀ ਕਰਾ ਰਹੇ ਆ ਆਪਣੀ ਮੈਡੀਕਲ ਦੀ ਵੀ ਕਰਾ ਰਹੇ ਆ ਫਸਲਾਂ ਦੀ ਵੀ ਕੋਈ ਕਰਾਈਏ ਇੰਸ਼ੋਰੈਂਸ ਜੋ ਵੀ ਇਹਨਾਂ ਦੀ ਆਪਾਂ ਸਾਰੇ ਰਲ ਮਿਲ ਕੇ ਬਾਹ ਫੜੀਏ ਤਾਂ ਹੀ ਕੰਮ ਹੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਪਰ ਸਾਰੇ ਐਨ ਜੀਓ ਸਾਰਾ ਜਿਵੇਂ ਅੰਮ੍ਰਿਤਸਰ ਤੇ ਸਾਡਾ ਸਾਂਝਾ ਉਪਰਾਲਾ ਚੱਲ ਰਿਹਾ ਸਾਰੇ ਐਨ ਜੀਓ ਨਾਲ ਕੋਆਰਡੀਨੇਸ਼ਨ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਉਹਨਾਂ ਨੂੰ ਕੀ ਕਿਹਾ ਚਾਹੁੰਦੇ ਜਿਹੜੇ ਬੜੇ ਸੈਲੀਬ੍ਰਿਟੀ ਫੋਟੋਆਂ ਚ ਆ ਲਈ ਐ ਸੀ ਵੱਡੇ ਵਾਅਦੇ ਕਰਕੇ ਗਏ ਨੇ ਨਹੀਂ ਠੀਕ ਹੈ ਚਲੋ ਨਹੀਂ ਮੈਂ ਕਹਿੰਦਾ ਚੰਗੀ ਗੱਲ ਹੈ ਸਰ ਜੀ ਆਇਆਂ ਨੂੰ ਜਿਹੜੇ ਆਏ ਜੀ ਆਇਆਂ ਨੂੰ ਪਰ ਉਹ ਐਂਡ ਤੱਕ ਫਿਰ ਬਾਹ ਫੜਨੀ ਚਾਹੀਦੀ ਜਿਹੜਾ ਕੰਮ ਸ਼ੁਰੂ ਕੀਤਾ ਉਹ ਆਪਾਂ 2-4 ਦਿਨ ਫੋਟੋ ਖਿਚਾਉਣ ਵਾਲਾ ਕੰਮ ਨਹੀਂ ਨਾ ਇਹ ਤੇ ਇਹ ਹਾਲੇ ਵੀ ਸਾਡਾ ਕੰਮ ਖਤਮ ਨਹੀਂ ਹੋਇਆ ਇਹ ਕਹਿ ਰਹੇ 15 ਨਵੰਬਰ ਨੂੰ ਖਤਮ ਹੈਗਾ ਨਹੀਂ ਸਾਡੇ ਦਾ ਕੰਮ ਲੱਗਦਾ ਸ਼ੁਰੂ ਹੋਇਆ ਕਿ ਜਦੋਂ ਤੱਕ ਇਹਨਾਂ ਦੀ ਕਣਕ ਬੀਜੀ ਨਹੀਂ ਜਾਂਦੀ ਹੋਰ ਕੋਈ ਹੈ ਕਣਕ ਇਹਨਾਂ ਦੀ ਵਾਢੀ ਨਹੀਂ ਜਾਂਦੀ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਕਈ ਜਿਹੜਾ ਗਰਦਾਬਰੀ ਹੋ ਗਈ ਮੁਆਵਜ਼ਾ ਮਿਲ ਰਿਹਾ ਹੈ ਤੇ ਕੰਮ ਬਹੁਤ ਨਹੀਂ ਔਰ ਮੈਨੂੰ ਲੱਗਦਾ ਹੈ ਕਿ ਸਾਡੇ ਕੰਮ ਕਰਨ ਦੇ ਬਾਵਜੂਦ ਸਰਕਾਰ ਨੇ ਵੀ ਸਾਨੂੰ ਕਿਹਾ ਬਈ ਤੁਸੀਂ ਆਪਣੀ ਰੇਤ ਜਿਹੜੀ ਹੈ ਉਹ ਕਾਢ ਕੇ ਵਿੱਚੋਂ ਫਿਰ ਵੀ ਮੈਨੂੰ ਲੱਗਦਾ 30-40% ਜ਼ਮੀਨ ਹੈ ਸਾਰੇ ਅਜਨਾਲਾ ਡੇਰਾ ਬਾਬਾ ਨਾਨਕ ਬਰਤਾਸਪੁਰ ਪਠਾਨਕੋਟ ਫਾਜ਼ਲਕੋਟ ਰੋਸਪੁਰ 30% ਪੈਲੀਆਂ ਤਿਆਰ ਨਹੀਂ ਹੋਣੀਆਂ ਉਹਦਾ ਵੀ ਫਿਕਰ ਹੈ ਸਰ ਇਹਦੇ ਪੈਰਲ ਕੋਈ ਹੋਰ ਵੀ ਡਿਮਾਂਡ ਸਾਰੀਆਂ ਤੁਹਾਡੇ ਕੋਲ ਨਹੀਂ ਪੈਰਲ ਤੇ ਬਸ ਕਿਸਾਨ ਹੈ ਕਿਤੇ ਉਹ ਕਹਿੰਦੇ ਆ ਬੀਜ ਦੀ ਸਹਾਇਤਾ ਕਰ ਦਿਓ ਡੀਏਪੀ ਦੀ ਕਰ ਦਿਓ ਉਹ ਵੀ ਅਸੀਂ ਕਰ ਰਹੇ ਹਾਂ ਜਿੱਥੇ ਜਿੱਥੇ ਜਿੰਨਾ ਸਾਡੇ ਹੱਥ ਸਮਰੱਥਾ ਹੈ ਉਸ ਤੋਂ ਜ਼ਿਆਦਾ ਹੀ ਕਰ ਰਹੇ ਹਾਂ ਜਿੱਥੇ ਵੀ ਕੋਈ ਸਾਡੇ ਤੋਂ ਹੋ ਸਕਦਾ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੁਹਾਨੂੰ ਮਨਨ